ਹੁਣ ਤੂੰ ਦੱਸ ਬਾਬੇ, ਤੇਰਾ ਜੀ ਕਰਦਾ ਘਰੇ ਜਾਣ ਨੂੰ?
ਆਹੋ, ਘਰ ਜਾਣਾ ਹੀ ਹੈ ਵੀਰੇ।
ਕਿਉਂ? ਪਾਰਟੀ ਕੌਣ ਕਰੂ ਬਾਬੇ ਨੂੰ? ਪਾਰਟੀ ਦੱਸ ਪਹਿਲਾਂ ਬਾਬਾ ਜੀ ਆਪਣੀ ਤੋਂ ਫੜੋ ਆਪਾਂ। ਟਰਾਲੀ ਦੀ ਹੋ ਗਈ ਸਾਰੀ ਸੈਟਿੰਗ। ਤੇ ਬਾਕੀ ਕਈ ਵੀਰ ਕਹਿੰਦੇ ਸੀਗੇ ਵੀ ਇੱਥੋਂ ਚੁੰਡੀ ਭਰੂਗਾ, ਤੇ ਆਪਾਂ ਇਦਾਂ ਕਰੇ ਸੀਗੇ ਗੱਦੇ। ਓਏ ਖੜ ਜਾ ਚੁੰਡੀ, ਓਏ ਆ ਪਜਾਮਾ ਪਾ ਨਹੀਂ ਹੋ ਗਿਆ। ਹੋਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣਾ ਹੈਗਾ ਤੀਜਾ ਦਿਨ। ਹਾਂ, ਅੱਜ ਆਪਣਾ ਹੈਗਾ ਤੀਜਾ ਦਿਨ ਤੇ ਆਪਾਂ ਚੱਲੇ ਆ ਨਾਨਕ ਝੀਰੇ ਬਿਦਰ। ਤੇ ਬਾਕੀ ਟਰੈਵਲ ਚ ਸੰਗਤਾਂ ਸਾਰੀਆਂ। ਤੇ ਬਾਕੀ ਆਹ ਸਾਡਾ ਜਿਹੜਾ ਬੰਦਾ ਹੈਗਾ ਨਾ, ਇਹ ਐਤਕੀ ਥੋੜਾ ਜਿਹਾ ਇਹ ਥੋੜਾ ਤਕਲੀਫ ਮੰਨਦਾ, ਕਹਿੰਦੇ ਵੀ ਐਂ ਕਰਕੇ ਅੱਗੇ ਤਾਂ ਹੁੰਨੇ ਅਸੀਂ ਯਾਨੀ ਮੰਨ ਕੇ ਚੱਲੋ ਟਰੈਵਲ 'ਚ ਇਕੱਲੇ, ਤੇ ਐਤਕੀ ਹੁਣ ਨਾਲ ਹੋਰ ਸੰਗਤ ਆ, ਤੇ ਉਹਦੇ ਕਰਕੇ ਕਹਿੰਦਾ ਮੈਂ ਗੱਲਬਾਤ ਨਹੀਂ ਕਰ ਰਿਹਾ ਤੁਹਾਡੇ ਨਾਲ।
ਇਹ ਖਾਜ ਬਹੁਤ ਹੁੰਦੀ ਆ।
ਤੇ ਆਓ ਫਿਰ ਹੁਣ ਆਪਾਂ ਚੱਲਦੇ ਆ ਜੀ। ਲਓ ਜੀ, ਤੇ ਆਪਾਂ ਪਹਿਲੀ ਸਟੇ ਆਪਣੇ ਅੱਸੀ ਕਿਲੋਮੀਟਰ ਦੂਰ ਤੇ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹ ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ ਵਾ। ਤੇ ਇੱਥੋਂ ਹੁਣ ਸੌ ਕਿਲੋਮੀਟਰ ਦਾ ਰਾਹ ਅੱਗੇ ਹੋਰ ਆ ਤੇ ਬਿਦਰ ਦਾ। ਤੇ ਬਾਕੀ ਆਓ ਹੁਣ ਆਪਾਂ ਇੱਥੇ ਮੱਥਾ ਟੇਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਸੰਗਤਾਂ ਅੱਗੇ ਚੱਲੇ ਪਾਉਣਗੀਆਂ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ, ਕਹਿੰਦੇ ਲੱਗਿਆ ਫੋਟੋ ਖਿੱਚਣ ਆਪਣੇ ਜਵਾਨ, ਤੇ ਚੱਲਦੇ ਆ ਫਿਰ ਥੱਲੇ ਬੱਸ ਅਲੀ ਨੂੰ। ਰਾਹ ਦੇ ਵਿੱਚ ਆਪਾਂ ਦੂਜਾ ਗੁਰਦੁਆਰਾ, ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ, ਤੇ ਇਹ ਵੀ ਬਿਦਰ ਦੇ ਵਿੱਚ ਹੀ ਪੈਂਦਾ ਵਾ। ਤੇ ਉਦੋਂ ਆਪਣੇ ਬਿਦਰ ਤੋਂ ਨਾਨਕ ਝੀਰੇ ਤੋਂ ਪਹਿਲਾਂ ਗੁਰਦੁਆਰਾ ਪੈਂਦਾ ਜੀ। ਤੇ ਆਓ ਫਿਰ ਆਪਾਂ ਟੇਕਦੇ ਹਾਂ, ਨਮਸਕਾਰ ਕਰਦੇ ਹਾਂ। ਲਓ ਜੀ, ਤੇ ਆਪਾਂ ਨਮਸਕਾਰ ਕਰ ਲਈ ਤੇ ਮੱਥਾ ਟੇਕਣ ਵਾਸਤੇ ਆਓ ਫਿਰ ਹੁਣ ਆਪਾਂ ਚਾਹ ਦਾ ਪਿਆਲਾ ਛਕਦੇ ਹਾਂ। ਇੱਧਰ ਬਾਈ ਜੀ ਹੋਣੀ ਸਾਡੇ ਚਾਹ ਪੀਂਦੇ ਹੋਏ, ਤੇ ਚਾਹ ਬਾਕੀ ਉੱਧਰ ਆਪਣੇ ਦੋ ਤਿੰਨ ਬੰਦੇ ਉੱਧਰ ਫਿਰਦੇ ਆ, ਅਨਾਨਾਸ ਵਾਲੇ ਨਾਲ ਡਿਊਟੀ ਬਣਾਉਣ ਲੱਗੇ ਆ। ਲਓ ਜੀ, ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਪੰਜਵੇਂ ਪਿਆਰੇ, ਤੇ ਉਹ ਗੁਰਦੁਆਰਾ ਜੀ। ਤੇ ਬਾਕੀ ਆਓ ਆਪਾਂ ਕਰਦੇ ਹਾਂ ਨਮਸਕਾਰ, ਚੱਲਦੇ ਹਾਂ ਅੰਦਰ। ਲਓ ਜੀ, ਬੱਸ ਬਾਈ ਨੇ ਉਹ ਖੜਾਤੀ ਤੇ ਸੰਗਤਾਂ ਚੱਲੀਆਂ ਮੱਥਾ ਟੇਕਣ। ਤੇ ਬਾਕੀ ਇੱਧਰ ਸਰੋਵਰ ਆ ਗਿਆ ਜੀ ਤੇ ਸਾਹਮਣੇ ਦਰਬਾਰ। ਤੇ ਆਓ ਆਪਾਂ ਚੱਲਦੇ ਹਾਂ, ਪਹਿਲਾਂ ਸਰੋਵਰ 'ਚ ਪੰਜ ਇਸ਼ਨਾਨਾ ਕਰਾਂਗੇ ਤੇ ਫਿਰ ਆਪਾਂ ਅੱਗੇ ਮੱਥਾ ਟੇਕਣ ਚੱਲਾਂਗੇ।
ਲਓ ਜੀ, ਤੇ ਆਪਾਂ ਜਲ ਦੀਆਂ ਦੋ ਕੈਨੀਆਂ ਭਰ ਲਈਆਂ ਤੇ ਦੋਨਾਂ ਕੈਨੀਆਂ 'ਚ ਫਿਰ ਵੰਡ ਕੇ ਲੈ ਲਾਂਗੇ ਆਪਾਂ, ਘਰੇ ਜਾ ਕੇ ਜਲ ਵਧਾ ਲਾਂਗੇ। ਤੇ ਆਓ ਫਿਰ ਹੁਣ ਆਪਾਂ ਚੱਲਦੇ ਹਾਂ ਜੀ ਵਾਪਸੀ ਹਜ਼ੂਰ ਸਾਹਿਬ ਨੂੰ। ਆਹ ਦੇਖ ਲਓ, ਬੰਦਾ ਕਹਿੰਦਾ ਅਜੇ ਤੱਕ ਮੇਰੀ ਚੀਜ਼ ਨਹੀਂ ਡਿੱਗੀ। ਆਹ ਦੇਖ ਸਕਦੇ ਹੋ, ਬਾਬਾ ਜੀ ਨੇ ਇਮਾਨਦਾਰੀ ਨਾਲ ਸਾਰਾ ਸਮਾਨ ਫੜਾਇਆ ਵਾ। ਆਹ ਦੇਖ ਲਓ, ਬਲੌਗ ਬਣਾਉਂਦਾ ਫਿਰਦਾ। ਪਾਰਟੀ ਹੁਣ ਪਾਰਟੀ ਕੌਣ ਕਰੂ ਬਾਬੇ ਨੂੰ? ਪਾਰਟੀ ਦੱਸ ਪਹਿਲਾਂ। ਬਾਬਾ ਜੀ ਆਪਣੀ ਤੋਂ ਫੜੋ। ਆਪਾਂ ਬਾਬਾ ਜੀ ਨੂੰ ਫੜਾਤਾ, ਜੋ ਕੁਛ ਮਰਜੀ ਬਾਬਾ ਜੀ ਪਾਰਟੀ ਲੈਣ।
ਉਹ ਉੱਥੇ ਟਰੈਕਟਰ ਦੇ ਮਗਰਲੇ ਬੰਨੇ ਪਿਆ ਹੈ।
ਤੇ ਅੱਜ ਆਪਣੀ ਮੰਨ ਕੇ ਚਲੋ ਵਾਪਸੀ ਆ ਹਜ਼ੂਰ ਸਾਹਿਬ ਤੋਂ, ਤੇ ਆਪਾਂ ਅੱਜ ਚਾਲੇ ਪਾਵਾਂਗੇ ਪਿੰਡ ਲਈ। ਤੇ ਬਾਕੀ ਆਓ ਫਿਰ ਆਪਾਂ ਹੁਣ, ਤੇ ਆਓ ਖੜਾ ਆਪਣਾ ਟਰੈਕਟਰ, ਤੇ ਬਾਕੀ ਆਪਾਂ ਜਲ ਲੈ ਲਿਆ ਸੀਗਾ ਜਿਹੜਾ, ਤੇ ਜਲ ਹੁਣ ਆਪਾਂ ਰੱਖਾਂਗੇ ਅੰਦਰ ਵਿੱਚ, ਤੇ ਬਾਕੀ ਹੋਰ ਬੈਗ ਬੂਗ ਉਹ ਆਪਾਂ ਹਲੇ ਰੋਕ ਕੇ, ਤੇ ਪਹਿਲਾਂ ਆਪਾਂ ਟਰੈਕਟਰ ਕੱਢ ਕੇ ਸਾਫ਼ ਸਫਾਈ ਕਰਕੇ, ਟਰਾਲੀ ਦੀ ਸਾਫ਼ ਸਫਾਈ ਕਰਕੇ, ਤੇ ਫਿਰ ਆਪਾਂ ਚੱਲਾਂਗੇ ਅਰਦਾਸ ਕਰਾਉਣ ਤੇ ਗੇਟ ਤੇ ਤੇ ਮੇਨ ਡਿਊਟੀ ਤੇ, ਤੇ ਉੱਥੇ ਆਪਾਂ ਅਰਦਾਸ ਕਰਾ ਕੇ ਬਾਬਾ ਜੀ ਤੋਂ ਆਪਾਂ ਫਿਰ ਚਾਲੇ ਪਾਵਾਂਗੇ। ਤੇ ਆਓ ਫਿਰ ਹੁਣ ਆਪਾਂ ਚੱਕਦੇ ਹਾਂ ਤਰਪਾਲ ਆਪਣੇ ਝੋਟੇ ਤੋਂ ਤੇ ਕੱਢਦੇ ਹਾਂ ਉਹਨੂੰ ਬਾਹਰ। ਆਓ ਫਿਰ ਕਰਦੇ ਹਾਂ ਸਟਾਰਟ, ਕੱਢਦੇ ਹਾਂ ਬਾਹਰ। ਲਓ ਜੀ, ਤਾਂ ਥੱਲੇ ਥੋੜਾ ਤੇਲ ਜਿਹਾ ਸਿੱਟਿਆ ਹੋਇਆ ਤੇ ਉਹ ਫਿਲਟਰ ਆਇਆ ਉਹ ਵਾਲੇ ਚੋਂ, ਉਹਨੂੰ ਮਾੜਾ ਜਿਹਾ ਸਾਫ਼ ਕਰਕੇ ਟਾਈਟ ਕਰ ਦਿਆਂਗੇ। ਆਓ ਹੁਣ ਕੱਢਦੇ ਹਾਂ ਇਹਨੂੰ ਸਾਈਡ ਤੇ। ਲਓ ਜੀ, ਲੱਗੇ ਹੋਏ ਪਾਲਸ਼ ਮਾਰਨ, ਐਂ ਚਮਕਾਤਾ ਮੁੰਡਿਆਂ ਨੇ ਕਹਿੰਦੇ ਪੂਰਾ। ਆਪਾਂ ਵੀ ਕੱਪੜਾ ਚੱਕ ਕੇ ਫਿਰ ਨਾਲ ਹੀ ਹੋ ਗਏ। ਹੁਣ ਉਹ ਰਹਿ ਗਏ ਇਕੱਲੇ ਟਾਇਰ, ਤੇ ਟਾਇਰ ਧੋਤੇ ਸੀਗੇ, ਹੁਣ ਟਾਇਰਾਂ ਦੇ ਪਾਲਸ਼ ਮਾਰਾਂਗੇ। ਪਹਿਲਾਂ ਸ਼ੋਅ ਵਾਲੀ ਕੰਪਲੀਟ ਕਰ ਲਈ। ਪਾਲਸ਼ ਮਾਰਤੀ ਟਰੈਕਟਰ ਤੇ ਆਪਾਂ, ਤੇ ਦੇਖੋ ਐਨ ਪੂਰਾ ਚਮਕਦਾ, ਤੇ ਟਾਇਰ ਵੀ ਕਾਲੇ ਕੱਢਤੇ ਪੂਰੇ, ਤੇ ਬਾਕੀ ਬਕਸਾ ਵੀ ਕੇਰਾਂ ਸਾਰੇ ਟਰੈਕਟਰ ਤੇ ਕੱਪੜਾ ਫੇਰਤਾ। ਤੇ ਬਾਕੀ ਆਓ ਹੁਣ ਫਿਰ ਆਪਾਂ ਤੇ ਪਾਉਂਦੇ ਆ ਟਰਾਲੀ, ਨਹੀਂ ਸੌਰੀ ਟਰਾਲੀ ਨਹੀਂ ਪਾਉਣੀ, ਤੇ ਆਪਾਂ ਲੈ ਕੇ ਚੱਲਦੇ ਆ ਉਧਰ, ਅਰਦਾਸ ਕਰਾਉਣੀ, ਕੱਪੜੇ ਕੁਪੜੇ ਚੇਂਜ ਕਰਦੇ ਆ, ਫਿਰ ਚੱਲਦੇ ਆ ਆਪਾਂ ਦਰਬਾਰ ਸਾਹਿਬ। ਤੇ ਟਰਾਲੀ ਦੀ ਹੋ ਗਈ ਸਾਰੀ ਸੈਟਿੰਗ। ਤੇ ਬਾਕੀ ਕਈ ਵੀਰ ਕਹਿੰਦੇ ਸੀਗੇ ਵੀ ਇੱਥੋਂ ਚੁੰਡੀ ਭਰੂਗਾ, ਤੇ ਆਪਾਂ ਇਦਾਂ ਕਰੇ ਸੀਗੇ ਗੱਦੇ ਘੁਮਾ ਕੇ ਨਾਲ ਲਾਤੇ ਸੀਗੇ, ਚੁੰਡੀ ਚਾਂਡੀ ਵਾਲਾ ਕੋਈ ਸਿਸਟਮ ਨਹੀਂ ਹੈਗਾ। ਤੇ ਬਾਕੀ ਹਾਂਜੀ ਪ੍ਰਧਾਨ ਜੀ ਕੀ ਹਾਲ ਆ?
ਆ ਵਧੀਆ ਵਧੀਆ, ਹੋ ਠੀਕ ਆ।
ਤੇ ਕਿੰਨੀਆਂ ਲੈ ਕੇ ਆਏ ਸੀ ਪਿੰਨੀਆਂ ਆਪਾਂ?
ਪਿੰਨੀਆਂ ਸੀਗੀਆਂ ਇਹ ਗਿਆਰਾਂ ਕਿਲੋ ਪਿੰਨੀਆਂ ਸੀਗੀਆਂ ਆਪਣੀਆਂ।
ਗਿਆਰਾਂ ਕਿਲੋ ਪਿੰਨੀਆਂ ਸੀਗੀਆਂ, ਤੇ ਕਿੰਨੀਆਂ ਬਚੀਆਂ ਪਈਆਂ ਪ੍ਰਧਾਨ ਸਾਹਿਬ ਆਪਣੇ ਕੋਲੇ?
ਆਪਣੇ ਕੋਲ ਹੋਣਗੀਆਂ ਇਹ ਤਿੰਨ ਕਿਲੋ, ਤਿੰਨ ਚਾਰ ਕਿਲੋ।
ਤਿੰਨ ਚਾਰ ਕਿਲੋ ਬਾਬੇ ਦੀ ਕਿਰਪਾ ਨਾਲ ਪਿੰਨੀਆਂ ਹਰੇ ਹੈਗੀਆਂ ਨੇ। ਤੇ ਬਾਕੀ ਕੋਈ ਵੀ ਰਾਸਤੇ 'ਚ ਆਪਾਂ ਨੂੰ ਮਿਲਦਾ ਸੀ ਸੱਜਣ ਮਿੱਤਰ ਆਪਣਾ ਹਨਾ, ਪੰਜਾਬੀ ਵੀਰ, ਸਭ ਨੂੰ ਖਵਾਈਆਂ, ਤੇ ਉਹਦੇ ਕਹਿਣ ਵਾਂਗੂ ਦਾਣੇ ਦਾਣੇ ਤੇ ਹੁੰਦੀ ਆ ਮੋਹਰ ਜਿਹਨੇ ਛਕਣਾ ਜੀ।
ਸਭ ਨੂੰ ਖਵਾਈਆਂ, ਸਭ ਕੁਛ।
ਤੇ ਆਪਾਂ ਛੱਡ ਰਹੇ ਹਾਂ ਰੂਮ, ਤੇ ਹੁਣ ਚੱਲਦੇ ਹਾਂ ਥੱਲੇ, ਤੇ ਪਹਿਲਾਂ ਰੱਖਾਂਗੇ ਆਪਾਂ ਆਪਣੇ ਬੈਗ, ਤੇ ਫਿਰ ਉਹ ਤੋਂ ਬਾਅਦ ਟਰੈਕਟਰ ਕੱਢ ਕੇ ਲੈ ਕੇ ਚੱਲਾਂਗੇ, ਤੇ ਫਿਰ ਕਰਾਵਾਂਗੇ ਅਰਦਾਸ। ਆ ਕੀ ਹੋ ਗਿਆ ਜੀ? ਲਓ ਜੀ ਫਿਰ ਪਹੁੰਚ ਕੇ ਕਹਿੰਦਾ ਆਪਾਂ ਬੈਗ ਲੈ ਕੇ ਹੁਣ ਪੁੱਛਦੇ ਹਾਂ ਬੰਦਿਆਂ ਨੂੰ ਵੀ ਕਿਹਦਾ ਕਿਹਦਾ ਜੀ ਕਰਦਾ ਜਾਣ ਨੂੰ, ਕਿਹਦਾ ਕਿਹਦਾ ਨਹੀਂ ਕਰਦਾ। ਲੋ ਵੀਰੇ ਇੱਧਰ ਗੱਲ ਸੁਣੋ ਪਹਿਲਾਂ ਸਾਰੇ ਜਾਣੇ।
ਬੂਟਾ ਕੰਮ ਤੇ ਨਹੀਂ ਨਾ, ਰਹਿਣਾ ਇੱਥੇ।
ਤੇਰਾ ਜੀ ਕਰਦਾ ਜਾਣ ਨੂੰ ਘਰੇ? ਤੇਰਾ ਜੀ ਕਰਦਾ ਸਭ ਹੀ ਜਾਣ ਨੂੰ ਘਰੇ? ਤੇਰਾ ਜੀ ਕਰਦਾ ਜਾਣ ਨੂੰ? ਤੇਰਾ ਜੀ ਕਰਦਾ ਓਏ? ਤੇਰਾ ਬਾਬੇ?
ਨਾ ਬਾਬਾ।
ਬਾਬੇ ਤੇਰਾ ਜੀ ਕਰਦਾ? ਨਹੀਂ ਮੇਰਾ ਨਹੀਂ ਕਰਦਾ। ਤੇਰਾ ਕਰਦਾ ਜੀ ਜਾਣ ਨੂੰ?
ਪੰਜ ਦਿਨ ਹੋਰ ਲਾਓ ਇੱਥੇ ਆਪਾਂ।
ਤੇਰਾ ਜੀ ਕਰਦਾ ਬਾਬੇ ਜਾਣ ਨੂੰ? ਹੁਣ ਤੂੰ ਦੱਸ ਬਾਬੇ, ਤੇਰਾ ਜੀ ਕਰਦਾ ਘਰੇ ਜਾਣ ਨੂੰ?
ਆਹੋ, ਘਰ ਜਾਣਾ ਹੀ ਹੈ ਵੀਰੇ, ਘਰੇ ਐਮਰਜੈਂਸੀ ਪਈ ਪਈ ਹੈ, ਜਾਣਾ ਹੀ ਜਾਣਾ।
ਕਿਉਂ ਘਰੇ ਕੀ ਆ? ਆਂਡੇ ਦੱਬੇ ਆ? ਆਹ ਬੰਦਾ ਜਿਹੜਾ ਕਹਿੰਦਾ ਮੈਂ ਘਰੇ ਜਾਣਾ, ਬਾਕੀ ਕਿਸੇ ਦਾ ਜੀ ਨਹੀਂ ਕਰਦਾ ਜਾਣ ਨੂੰ। ਉਹ ਫਿਰ ਆਪਾਂ ਕਹਿੰਦੇ ਰੱਖਦੇ ਆ ਬੈਗ। ਹਾਂ ਵੀ ਵਿੱਚ ਕਿਹੜਾ ਬਣੂਗਾ? ਤੇਰੇ ਕੱਪੜੇ ਪਾਏ ਹੋਏ ਹਨਾ ਹੁਣ। ਤੇ ਬਾਕੀ ਆਓ ਫਿਰ ਹੁਣ ਵਿੱਚ ਰੱਖਦੇ ਆ ਬੈਗ। ਤੇ ਦੇਖੋ ਬਾਕੀ ਜਿਹੜਾ ਤੇਲ ਛੇਲ ਲੱਲਾ ਭੱਬਾ ਜਿਹੜਾ ਸੀਗਾ, ਯਾਨੀ ਜਿਹੜੇ ਵੀਰਾਂ ਸੱਜਣਾ ਨੇ ਸਾਨੂੰ ਕਿਹਾ ਸੀਗਾ ਵੀ ਭਾਈ ਖੋਪੇ ਦਾ ਤੇਲ ਚਾਹੀਦਾ, ਫਲਾਨਾ ਕੁਛ ਚਾਹੀਦਾ, ਸਾਰਾ ਸਮਾਨ ਉਹ ਪਿਆ ਟਿਕਿਆ ਹੈ। ਤੇ ਬਾਕੀ ਆਓ ਫਿਰ ਹੁਣ ਰੱਖਦੇ ਆ ਆਪਾਂ ਬੈਗ। ਲਓ ਜੀ ਕੱਢ ਲਿਆ ਟਰੈਕਟਰ ਆਪਾਂ ਹੌਲੀ ਜਿਹੀ ਮਾੜਾ ਜਿਹਾ। ਤੇ ਲਓ ਜੀ ਆਪਾਂ ਕੱਢ ਲਿਆ ਟਰੈਕਟਰ ਤੇ ਚੱਲਦੇ ਹਾਂ ਆਪਾਂ ਹੁਣ ਦਰਬਾਰ ਸਾਹਿਬ ਦੀ ਡਿਉਢੀ ਦੇ ਮੂਹਰੇ, ਤੇ ਉੱਥੇ ਫਿਰ ਆਪਾਂ ਕਰਾਵਾਂਗੇ ਅਰਦਾਸ। ਲਓ ਜੀ ਆਪਾਂ ਪਹੁੰਚ ਗਏ ਗੇਟ ਦੇ ਮੂਹਰੇ, ਤੇ ਬਾਕੀ ਆਪਣੇ ਮਗਰ ਚਾਰ ਸਿੰਘ ਆਉਂਦੇ ਹੋਰ, ਤੇ ਫਿਰ ਕਰਾਉਣੇ ਆ ਅਰਦਾਸ। ਆਪਾਂ ਹੁਣ ਥੋੜਾ ਸਮਾਨ ਜਿਹਾ ਲੈਣਾ ਸੀਗਾ ਤੇ ਇੱਕ ਟਾਇਰ 'ਚ ਹਵਾ ਭਰਾਉਣੀ ਸੀ, ਤੇ ਚੱਲਦੇ ਆ। ਵਾਹ। ਲਓ ਜੀ ਰੈਡੀ ਆ ਘੋੜਾ ਤੇ ਟਰਾਲੀ ਪਾ ਲਈ ਆਪਾਂ, ਤੇ ਬਾਕੀ ਬੰਦੇ ਹੁਣ ਮਾੜਾ ਮੋਟਾ ਸਮਾਨ ਜਿਹੜਾ ਸੀਗਾ ਰੱਖ ਰਹੇ ਨੇ। ਹੁਣ ਉਦੋਂ ਆਪਾਂ ਪ੍ਰਸ਼ਾਦਾ ਛਕ ਕੇ ਫਿਰ ਆਪਾਂ ਤੁਰਦੇ ਹਾਂ। ਲਓ ਜੀ ਆਪਾਂ ਤੁਰ ਪਏ ਸੀ, ਹੁਣ ਆਪਾਂ ਜਾਣਾ ਹੰਗੋਲੀ ਤੇ ਬਾਬੇ ਨਾਮਦੇਵ ਨਾਸੀ, ਜਿੱਥੇ ਉਹਨਾਂ ਦਾ ਜਨਮ ਸਥਾਨ ਸੀਗਾ, ਤੇ ਉੱਥੇ ਇੱਕ ਮੰਦਿਰ ਬਣਿਆ ਹੋਇਆ ਵਾ, ਤੇ ਅੱਜ ਹੁਣ ਆਪਾਂ ਜਾਣਾ ਉੱਥੇ। ਲਓ ਜੀ ਆਪਾਂ ਪਹੁੰਚ ਗਏ ਸੀ ਨਰਸੀ, ਜਿੱਥੇ ਬਾਬਾ ਨਾਮ ਜੀ ਨਾਮਦੇਵ ਜੀ ਦਾ ਜਨਮ ਜਨਮ ਹੋਇਆ ਸੀਗਾ, ਤੇ ਆਪਾਂ ਚੱਲਣਾ ਹੁਣ ਉਹਨਾਂ ਦੇ ਇਸ ਜਨਮ ਸਥਾਨ ਤੇ, ਤੇ ਉੱਥੇ ਚੱਲਣਾ ਮੱਥਾ ਟੇਕਣ, ਤੇ ਆਪਾਂ ਚੱਲਦੇ ਹਾਂ ਫਿਰ ਉਧਰ ਨੂੰ। ਬਾਕੀ ਲਓ ਜੀ ਇਹ ਸਥਾਨ ਆ ਉਹ ਤੇ ਬਾਬਾ ਜੀ ਦਾ, ਤੇ ਜਿੱਥੇ ਬਾਬਾ ਜੀ ਦਾ ਜਨਮ ਹੋਇਆ ਸੀ। ਧੰਨ ਧੰਨ ਬਾਬਾ ਨਾਮਦੇਵ ਜੀ, ਬਾਬਾ ਜੀ ਦਾ ਘਰ। ਸਹੀ ਗੱਲ ਹੈ ਜੀ।
ਲਓ ਜੀ, ਤੇ ਆਪਾਂ ਪਹੁੰਚ ਗਏ ਟਰਾਲੀ ਕੋਲੇ ਤੇ ਬੰਦਾ ਇੱਕ ਹੀ ਬਾਹਰ ਆ ਥੱਲੇ, ਇਹਦੇ ਮੈਨੂੰ ਲੱਗਦਾ ਜਾਣ ਦੇ ਲੱਛਣ ਲੱਗਦੇ ਨਹੀਂ ਹੈਗੇ। ਬਾਕੀ ਸਾਰੇ ਬੰਦੇ ਵਿੱਚ ਬੈਠੇ ਦੇਖ ਲਓ, ਇਹੀ ਗੱਲ ਆ ਬਾਹਰ ਆ। ਅਸੀਂ ਤਿੰਨ ਚਾਰ ਜਣੇ ਸੀਗੇ, ਅਸੀਂ ਮੱਥਾ ਟੇਕ ਕੇ ਹੁਣ ਆਏ, ਇਹ ਬੰਦਾ ਬਾਹਰ ਖੜਾ ਦੇਖ ਲਓ। ਤੇ ਆਓ ਫਿਰ ਹੁਣ ਇੱਧਰ ਬਾਈ ਜੀ ਹੋਣੀ ਹੋਇਆ ਇਕੱਠ ਕਰੀ ਫਿਰਦੇ, ਤੇ ਆਓ ਫਿਰ ਚੱਲੀਏ ਆਪਾਂ ਹੁਣ ਗੁਰਦੁਆਰਾ ਸਾਹਿਬ ਤੇ ਉੱਥੇ ਛਕਦੇ ਹਾਂ ਪ੍ਰਸ਼ਾਦਾ ਪਾਣੀ।
ਕੀ ਕਹਿਣ ਰਹੇ ਆ?
ਟਰਾਲੀ ਦਾ ਬੰਗਾ ਟੁੱਟ ਗਿਆ ਸੀ, ਉਹ ਤਾਂ ਕਰ ਲਿਆ ਵੈਲਡਿੰਗ, ਤੇ ਇੱਕ ਥੱਲੇ ਵਾਲੇ ਪੈਪ ਟੁੱਟੀ ਸੀ, ਇੱਕ ਹੁਣ ਬਾਈ ਦਾ ਇੱਧਰ ਪਜਾਮਾ ਫਸ ਗਿਆ। ਉਹ ਹੌਲੀ ਓਏ ਖੜ ਜਾ ਚੁੰਡੀ, ਓਏ ਆ ਪਜਾਮਾ ਪੱਟ ਨਹੀਂ ਹੋ ਗਿਆ, ਬਾਅਦ ਕੀ ਚੁੰਡੀ ਨਹੀਂ ਭਰੀ ਗਈ ਸੀ। ਹੋਰ ਪੈਪ ਟੁੱਟ ਗਈ ਸੀ, ਪੈਪ ਇਦਾਂ ਟੁੱਟ ਗਈ ਸੀ,
ਉਹ ਮੱਖਣਾ
ਆ ਲੈ।
ਇੱਕ ਪੈਪ ਨੂੰ ਆਪਾਂ ਜੋੜ ਲਾ ਕੇ ਪਾਇਆ ਸੀਗਾ ਤੇ ਉਹ ਤਾਂ ਕਰਕੇ।
ਮੋਰੇ ਲੈ ਕੇ ਤੂੰ ਵਿੱਚ ਕਾਹਦੇ ਲਿਆ?
ਨਹੀਂ ਲੈ ਕੇ ਉਹਦਾ ਫਸਿਆ ਬੈਠਾ ਵਾ।
ਤੇ ਤੂੰ ਮੂਹਰੇ ਚਲੇ ਜਾਂਦਾ।
ਆ ਲੈ, ਮੈਨੂੰ ਕੱਲ ਲੈ ਕੇ ਆ ਚੱਕ ਕੇ।
ਆ ਦੇ ਆ ਦੇ ਸਾਡੇ ਮਹਾਰਾਜ।
ਤੇਰਾ ਦਿਮਾਗ ਨਹੀਂ ਉਹਦੇ ਤਾਂ ਗਲਾਸ ਤਾਂ ਲਈ ਆਉਂਦਾ।
ਮੱਕੀ।
ਲਓ ਜੀ, ਤੇ ਉਹ ਲੱਗ ਗਈ
ਉਹ ਉਦੋਂ ਕਰਨਾ ਨਹੀਂ।
ਗਲਾਸ ਦਵਾਂ।
ਹੋਰ ਲਾਤੀ ਬਾਈ ਨੇ ਪੱਕੀ। ਲਓ ਜੀ, ਇਸ ਵਕਤ ਹੁਣ ਆਪਾਂ ਹੈਗੇ ਆ ਗੁਰਦੁਆਰਾ ਬਾਬਾ ਨਾਮਦੇਵ ਦੇ, ਤੇ ਇਹ ਰੋਡ ਦੇ ਉੱਤੇ ਹੀ ਆ। ਲਓ ਜੀ, ਤੇ ਆਪਾਂ ਹੁਣ ਗੁਰਦੁਆਰਾ ਸਾਹਿਬ ਤੋਂ ਚੱਲਣ ਲੱਗਿਆ ਭਗਤ ਨਾਮਦੇਵ ਜੀ ਦੇ ਗੁਰਦੁਆਰੇ ਤੋਂ। ਤੇ ਬਾਕੀ ਹੁਣ ਚਲਾਊਗਾ ਦੂਜਾ ਬੰਦਾ ਮੱਖਣ ਸਿੰਘ ਪਮਾਲੀ ਵਾਲਾ, ਤੇ ਬਾਕੀ ਉਹਦੇ ਨਾਲ ਨੇ ਗੁਰਜੋਤ ਸਿੰਘ ਜੋਧਾ ਤੇ ਇੱਕ ਲਵਾ ਭਾਈ ਤੇ ਇੱਕ ਪ੍ਰਧਾਨ, ਤੇ ਉਹ ਆਉਂਦੇ ਆ, ਚਾਹ ਪੀਣ ਗਏ ਸੀਗੇ ਬਾਈ ਹੋਣੀ। ਤੇ ਜਦ ਤੱਕ ਫਿਰ ਆਪਾਂ ਸਾਂਭਦੇ ਆਪਦਾ ਮੋਰਚਾ, ਟਰਾਲੀ ਦੇ ਵਿੱਚ ਪੈਂਦੇ ਆ।